ਇਹ ਖੌਫਨਾਕ ਤਸਵੀਰਾਂ ਜਲੰਧਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਰਾਮਾ ਮੰਡੀ ਦੇ ਹੁਸ਼ਿਆਰਪੁਰ ਰੋਡ ਨੂੰ ਜਾਂਦੀ ਸੜਕ ਤੇ ਨੰਗਲ ਸ਼ਾਮਾ ਰੋਡ ਤੇ ਇੱਕ ਥਾਰ ਤੇ ਐਕਟਿਵਾ ਦੀ ਭਿਆਨਕ ਟੱਕਰ ਹੋ ਜਾਂਦੀ ਹੈ ਤੇ ਹਾਦਸਾ ਇੰਨਾ ਭਿਆਨਕ ਸੀ ਕਿ ਇਸ ਵਿੱਚ ਐਕਟਿਵਾ ਥਾਰ ਦੇ ਨੀਚੇ ਹੀ ਦਬ ਗਈ ਤੇ ਇਸ ਟੱਕਰ 'ਚ ਥਾਰ ਨੂੰ ਅਚਾਨਕ ਹੀ ਅੱਗ ਲੱਗ ਗਈ। ਤੇ ਜਾਣਕਾਰੀ ਮੁਤਾਬਕ ਐਕਟਿਵਾ ਸਵਾਰ ਦੀ ਮੌਤ ਹੋ ਚੁੱਕੀ ਹੈ ਤੇ ਥਾਰ ਨੂੰ ਅੱਗ ਲੱਗਣ ਤੋਂ ਬਾਅਦ ਜਿਹੜਾ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਥਾਰ ਦੇ ਵਿੱਚ ਬੱਚੇ ਸਨ, ਜਿਨ੍ਹਾਂ ਨੂੰ ਚਾਲਕ ਛੱਡ ਕੇ ਭੱਜ ਗਿਆ। ਉੱਥੇ ਹੀ ਲੋਕਾਂ ਵੱਲੋਂ ਇਸ ਦੀ ਸੂਚਨਾ ਫਾਇਰ ਬ੍ਰਿਗੇਡ ਨੂੰ ਦਿੱਤੀ ਗਈ, ਜਿਨ੍ਹਾਂ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ। ਜਾਣਕਾਰੀ ਮੁਤਾਬਕ ਥਾਰ ਕਾਫੀ ਤੇਜ਼ ਰਫ਼ਤਾਰ ਨਾਲ ਆ ਰਹੀ ਸੀ ਤੇ ਐਕਟਿਵਾ ਦੇ ਨਾਲ ਟੱਕਰ ਹੋਣ ਤੋਂ ਬਾਅਦ ਕਈ ਮੀਟਰ ਦੂਰ ਸੜਕ ਤੇ ਐਕਟਿਵਾ ਚਾਲਕ ਨੂੰ ਘਸੀਟ ਕੇ ਲੈ ਗਈ ਤੇ ਹਾਦਸੇ 'ਚ ਐਕਟਿਵਾ ਚਾਲਕ ਦੀ ਮੌਤ ਹੋ ਗਈ ਹੈ ਤੇ ਥਾਰ ਬੁਰੀ ਤਰ੍ਹਾਂ ਸੜ ਕੇ ਸਵਾਹ ਹੋ ਗਈ। ਇਸ ਬਾਬਤ ਇੱਕ ਰਾਹਗੀਰ ਵੱਲੋਂ ਹੀ ਜਿਹੜੀ ਜਾਣਕਾਰੀ ਸਾਂਝੀ ਕੀਤੀ ਗਈ, ਉਸ ਵੱਲੋਂ ਇੱਕ ਵੀਡੀਓ ਬਣਾਈ ਗਈ, ਸੁਣੋ ਤੁਸੀਂ ਵੀ।
ਜੀ, ਜਲੰਧਰ ਹੁਸ਼ਿਆਰਪੁਰ ਰੋਡ ਦੇ ਉੱਤੇ ਤਕਰੀਬਨ ਟਾਈਮ ਹੋ ਚੁੱਕਿਆ ਜੀ 7:15 ਵਜੇ ਦੇ ਆਸ-ਪਾਸ। ਜਲੰਧਰ ਹੁਸ਼ਿਆਰਪੁਰ ਰੋਡ ਦੇ ਉੱਪਰ ਗੱਡੀ ਆ ਰਹੀ ਸੀਗੀ, ਰਾਮਾ ਮੰਡੀ ਤੋਂ ਹੁਸ਼ਿਆਰਪੁਰ ਜਾ ਰਹੀ ਸੀ ਗੱਡੀ। ਉਹਦੇ ਵਿੱਚ ਦੱਸਿਆ ਜਾ ਰਿਹਾ, ਲਾਗੇ ਜਾ ਕੇ ਲੋਕੀ ਆ ਜਿਹੜਾ ਇੱਕ ਦੋ ਹੋਰ ਜਾਣੇ ਨੇ ਦੇਖਿਆ, ਉਹ ਕਹਿੰਦੇ ਕਿ ਵਿੱਚ ਬੱਚੇ ਸੀਗੇ ਸ਼ਾਇਦ ਸਵਾਰ ਉਹਦੇ, ਤੇ ਚਾਲਕ ਜਿਹੜਾ ਸੀਗਾ ਚਲਾ ਰਿਹਾ ਸੀ ਬੰਦਾ, ਉਹਨੇ ਪਹਿਲਾਂ ਐਕਟਿਵਾ ਸਵਾਰ ਇੱਕ ਬਜ਼ੁਰਗ ਸੀਗੇ, ਉਮਰ ਹੋਣੀ ਉਹਨਾਂ ਦੀ ਘੱਟੋ ਘੱਟ 60 ਕੇ ਲੱਗ ਜਾ ਕੇ 60 65, ਉਹਨਾਂ ਨੂੰ ਟੱਕਰ ਮਾਰੀ ਆ ਤੇ ਬਜ਼ੁਰਗ ਬਿਲਕੁਲ ਬੇਸੁੱਧ ਆ, ਉਹਨਾਂ ਦੇ ਕਾਫੀ ਫ੍ਰੈਕਚਰ ਹੋਏ ਆ, ਡੂੰਘੇ ਫ੍ਰੈਕਚਰ ਹੋਏ ਆ ਤੇ ਲੱਗਦਾ ਨਹੀਂ ਹੈਗਾ ਕਿ ਉਹ ਬਚੇ ਹੋਣਗੇ, ਕਿਉਂਕਿ ਬੋਲਦੇ ਨਹੀਂ ਪਏ ਸੀ ਕੁਛ। ਉਹਨਾਂ ਨੂੰ ਐਂਬੂਲੈਂਸ ਨੀਅਰ ਹਸਪਤਾਲ ਭੇਜ ਦਿੱਤਾ ਆ। ਤੇ ਉਹ ਤੋਂ ਬਾਅਦ ਵੀ ਕਿ ਅੱਗੇ ਜਾ ਕੇ ਗੱਡੀ ਨੂੰ ਅੱਗ ਲੱਗ ਗਈ ਆ ਔਰ ਚਾਲਕ ਜਿਹੜਾ ਜੀ ਅਸੀਂ ਦੇਖਿਆ ਭੱਜ ਗਿਆ, ਗੱਡੀ ਚੋਂ ਨਿਕਲ ਕੇ ਉਹ ਆਪ ਭੱਜ ਗਿਆ ਆ। ਤੇ ਸ਼ਾਇਦ ਵਿੱਚ ਬੱਚੇ ਸੀਗੇ, ਬੱਚਿਆਂ ਦੀ ਮੁੜ ਕੇ ਚੀਕਾਂ ਦੀਆਂ ਆਵਾਜ਼ਾਂ ਆਈਆਂ, ਉਸ ਤੋਂ ਬਾਅਦ ਕੁਛ ਨਹੀਂ ਸੁਣਾਈ ਦਿੱਤਾ। ਤੇ ਹੋਰ ਵੀ ਸ਼ਾਇਦ ਕਹਿੰਦੇ ਪਏ ਕਿ ਬੱਚੇ ਵਿੱਚ ਹੀ ਗੱਡੀ ਦੇ ਝੁਲਸ ਗਏ ਆ। ਬਹੁਤ ਜ਼ਿਆਦਾ ਗੱਡੀ ਨੂੰ ਅੱਗ ਲੱਗੀ ਹੋਈ ਆ ਰੋਡ ਦੇ ਉੱਪਰ ਹੀ ਬਿਲਕੁਲ, ਹੁਸ਼ਿਆਰਪੁਰ ਰੋਡ ਦੇ ਉੱਤੇ ਜੀ, ਰਾਮਾ ਮੰਡੀ ਤੋਂ ਅੱਗੇ ਜੀ।
ਇਹ ਖੌਫਨਾਕ ਤਸਵੀਰਾਂ ਜਲੰਧਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਰਾਮਾ ਮੰਡੀ ਦੇ ਹੁਸ਼ਿਆਰਪੁਰ ਰੋਡ ਨੂੰ ਜਾਂਦੀ ਸੜਕ ਤੇ ਨੰਗਲ ਸ਼ਾਮਾ ਰੋਡ ਤੇ ਇੱਕ ਥਾਰ ਤੇ ਐਕਟਿਵਾ ਦੀ ਭਿਆਨਕ ਟੱਕਰ ਹੋ ਜਾਂਦੀ ਹੈ ਤੇ ਹਾਦਸਾ ਇੰਨਾ ਭਿਆਨਕ ਸੀ ਕਿ ਇਸ ਵਿੱਚ ਐਕਟਿਵਾ ਥਾਰ ਦੇ ਨੀਚੇ ਹੀ ਦਬ ਗਈ ਤੇ ਇਸ ਟੱਕਰ 'ਚ ਥਾਰ ਨੂੰ ਅਚਾਨਕ ਹੀ ਅੱਗ ਲੱਗ ਗਈ। ਤੇ ਜਾਣਕਾਰੀ ਮੁਤਾਬਕ ਐਕਟਿਵਾ ਸਵਾਰ ਦੀ ਮੌਤ ਹੋ ਚੁੱਕੀ ਹੈ ਤੇ ਥਾਰ ਨੂੰ ਅੱਗ ਲੱਗਣ ਤੋਂ ਬਾਅਦ ਜਿਹੜਾ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਥਾਰ ਦੇ ਵਿੱਚ ਬੱਚੇ ਸਨ, ਜਿਨ੍ਹਾਂ ਨੂੰ ਚਾਲਕ ਛੱਡ ਕੇ ਭੱਜ ਗਿਆ। ਉੱਥੇ ਹੀ ਲੋਕਾਂ ਵੱਲੋਂ ਇਸ ਦੀ ਸੂਚਨਾ ਫਾਇਰ ਬ੍ਰਿਗੇਡ ਨੂੰ ਦਿੱਤੀ ਗਈ, ਜਿਨ੍ਹਾਂ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ। ਜਾਣਕਾਰੀ ਮੁਤਾਬਕ ਥਾਰ ਕਾਫੀ ਤੇਜ਼ ਰਫ਼ਤਾਰ ਨਾਲ ਆ ਰਹੀ ਸੀ ਤੇ ਐਕਟਿਵਾ ਦੇ ਨਾਲ ਟੱਕਰ ਹੋਣ ਤੋਂ ਬਾਅਦ ਕਈ ਮੀਟਰ ਦੂਰ ਸੜਕ ਤੇ ਐਕਟਿਵਾ ਚਾਲਕ ਨੂੰ ਘਸੀਟ ਕੇ ਲੈ ਗਈ ਤੇ ਹਾਦਸੇ 'ਚ ਐਕਟਿਵਾ ਚਾਲਕ ਦੀ ਮੌਤ ਹੋ ਗਈ ਹੈ ਤੇ ਥਾਰ ਬੁਰੀ ਤਰ੍ਹਾਂ ਸੜ ਕੇ ਸਵਾਹ ਹੋ ਗਈ। ਇਸ ਬਾਬਤ ਇੱਕ ਰਾਹਗੀਰ ਵੱਲੋਂ ਹੀ ਜਿਹੜੀ ਜਾਣਕਾਰੀ ਸਾਂਝੀ ਕੀਤੀ ਗਈ, ਉਸ ਵੱਲੋਂ ਇੱਕ ਵੀਡੀਓ ਬਣਾਈ ਗਈ, ਸੁਣੋ ਤੁਸੀਂ ਵੀ।
ਜੀ, ਜਲੰਧਰ ਹੁਸ਼ਿਆਰਪੁਰ ਰੋਡ ਦੇ ਉੱਤੇ ਤਕਰੀਬਨ ਟਾਈਮ ਹੋ ਚੁੱਕਿਆ ਜੀ 7:15 ਵਜੇ ਦੇ ਆਸ-ਪਾਸ ਜਲੰਧਰ ਹੁਸ਼ਿਆਰਪੁਰ ਰੋਡ ਦੇ ਉੱਪਰ ਗੱਡੀ ਆ ਰਹੀ ਸੀਗੀ, ਰਾਮਾ ਮੰਡੀ ਤੋਂ ਹੁਸ਼ਿਆਰਪੁਰ ਜਾ ਰਹੀ ਸੀ ਗੱਡੀ। ਉਹਦੇ ਵਿੱਚ ਦੱਸਿਆ ਜਾ ਰਿਹਾ, ਜੇ ਲਾਗੇ ਜਾ ਕੇ ਲੋਕੀ ਆ ਜਿਹਨੇ ਇੱਕ ਦੋ ਹੋਰ ਜਾਣੇ ਨੇ ਦੇਖਿਆ, ਉਹ ਕਹਿੰਦੇ ਕਿ ਵਿੱਚ ਬੱਚੇ ਸੀਗੇ ਸ਼ਾਇਦ ਸਵਾਰ ਉਹਦੇ, ਤੇ ਚਾਲਕ ਜਿਹੜਾ ਸੀਗਾ ਚਲਾ ਰਿਹਾ ਸੀ ਬੰਦਾ, ਉਹਨੇ ਪਹਿਲਾਂ ਐਕਟਿਵਾ ਸਵਾਰ ਇੱਕ ਬਜ਼ੁਰਗ ਸੀਗੇ, ਉਮਰ ਹੋਣੀ ਉਹਨਾਂ ਦੀ ਘੱਟੋ ਘੱਟ 60 ਕੇ ਲੱਗ ਜਾ ਕੇ 60 65, ਉਹਨਾਂ ਨੂੰ ਟੱਕਰ ਮਾਰੀ ਆ ਤੇ ਬਜ਼ੁਰਗ ਬਿਲਕੁਲ ਬੇਸੁੱਧ ਆ, ਉਹਨਾਂ ਦੇ ਕਾਫੀ ਫ੍ਰੈਕਚਰ ਹੋਏ ਆ, ਡੂੰਘੇ ਫ੍ਰੈਕਚਰ ਹੋਏ ਆ ਤੇ ਲੱਗਦਾ ਨਹੀਂ ਹੈਗਾ ਕਿ ਉਹ ਬਚੇ ਹੋਣਗੇ ਕਿਉਂਕਿ ਬੋਲਦੇ ਨਹੀਂ ਪਏ ਸੀ ਕੁਛ। ਉਹਨਾਂ ਨੂੰ ਐਂਬੂਲੈਂਸ ਨੀਅਰ ਹਸਪਤਾਲ ਭੇਜ ਦਿੱਤਾ ਆ ਤੇ ਉਹ ਤੋਂ ਬਾਅਦ ਵੀ ਕਿ ਅੱਗੇ ਜਾ ਕੇ ਗੱਡੀ ਨੂੰ ਅੱਗ ਲੱਗ ਗਈ ਆ ਔਰ ਚਾਲਕ ਜਿਹੜਾ ਜੀ ਅਸੀਂ ਦੇਖਿਆ ਭੱਜ ਗਿਆ ਗੱਡੀ ਚੋਂ ਨਿਕਲ ਕੇ, ਉਹ ਆਪ ਭੱਜ ਗਿਆ ਆ। ਤੇ ਸ਼ਾਇਦ ਵਿੱਚ ਬੱਚੇ ਸੀਗੇ, ਬੱਚਿਆਂ ਦੀ ਮੁੜ ਕੇ ਚੀਕਾਂ ਦੀਆਂ ਆਵਾਜ਼ਾਂ ਆਈਆਂ, ਉਸ ਤੋਂ ਬਾਅਦ ਕੁਛ ਨਹੀਂ ਸੁਣਾਈ ਦਿੱਤਾ ਤੇ ਹੋਰ ਵੀ ਸ਼ਾਇਦ ਕਹਿੰਦੇ ਪਏ ਕਿ ਬੱਚੇ ਵਿੱਚ ਹੀ ਗੱਡੀ ਦੇ ਝੁਲਸ ਗਏ ਆ। ਬਹੁਤ ਜ਼ਿਆਦਾ ਗੱਡੀ ਨੂੰ ਅੱਗ ਲੱਗੀ ਹੋਈ ਆ ਰੋਡ ਦੇ ਉੱਪਰ ਹੀ ਬਿਲਕੁਲ, ਹੁਸ਼ਿਆਰਪੁਰ ਰੋਡ ਦੇ ਉੱਤੇ ਜੀ, ਰਾਮਾ ਮੰਡੀ ਤੋਂ ਅੱਗੇ ਜੀ।
ਇਹ ਖੌਫਨਾਕ ਤਸਵੀਰਾਂ ਜਲੰਧਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਰਾਮਾ ਮੰਡੀ ਦੇ ਹੁਸ਼ਿਆਰਪੁਰ ਰੋਡ ਨੂੰ ਜਾਂਦੀ ਸੜਕ ਤੇ ਨੰਗਲ ਸ਼ਾਮਾ ਰੋਡ ਤੇ ਇੱਕ ਥਾਰ ਤੇ ਐਕਟਿਵਾ ਦੀ ਭਿਆਨਕ ਟੱਕਰ ਹੋ ਜਾਂਦੀ ਹੈ ਤੇ ਹਾਦਸਾ ਇੰਨਾ ਭਿਆਨਕ ਸੀ ਕਿ ਇਸ ਵਿੱਚ ਐਕਟਿਵਾ ਥਾਰ ਦੇ ਨੀਚੇ ਹੀ ਦਬ ਗਈ ਤੇ ਇਸ ਟੱਕਰ 'ਚ ਥਾਰ ਨੂੰ ਅਚਾਨਕ ਹੀ ਅੱਗ ਲੱਗ ਗਈ ਤੇ ਜਾਣਕਾਰੀ ਮੁਤਾਬਕ ਐਕਟਿਵਾ ਸਵਾਰ ਦੀ ਮੌਤ ਹੋ ਚੁੱਕੀ ਹੈ ਤੇ ਥਾਰ ਨੂੰ ਅੱਗ ਲੱਗਣ ਤੋਂ ਬਾਅਦ ਜਿਹੜਾ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਥਾਰ ਦੇ ਵਿੱਚ ਬੱਚੇ ਸਨ ਜਿਨ੍ਹਾਂ ਨੂੰ ਚਾਲਕ ਛੱਡ ਕੇ ਭੱਜ ਗਿਆ। ਉੱਥੇ ਹੀ ਲੋਕਾਂ ਵੱਲੋਂ ਇਸ ਦੀ ਸੂਚਨਾ ਫਾਇਰ ਬ੍ਰਿਗੇਡ ਨੂੰ ਦਿੱਤੀ ਗਈ, ਜਿਨ੍ਹਾਂ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ। ਜਾਣਕਾਰੀ ਮੁਤਾਬਕ ਥਾਰ ਕਾਫੀ ਤੇਜ਼ ਰਫ਼ਤਾਰ ਨਾਲ ਆ ਰਹੀ ਸੀ ਤੇ ਐਕਟਿਵਾ ਦੇ ਨਾਲ ਟੱਕਰ ਹੋਣ ਤੋਂ ਬਾਅਦ ਕਈ ਮੀਟਰ ਦੂਰ ਸੜਕ ਤੇ ਐਕਟਿਵਾ ਚਾਲਕ ਨੂੰ ਘਸੀਟ ਕੇ ਲੈ ਗਈ ਤੇ ਹਾਦਸੇ 'ਚ ਐਕਟਿਵਾ ਚਾਲਕ ਦੀ ਮੌਤ ਹੋ ਗਈ ਹੈ ਤੇ ਥਾਰ ਬੁਰੀ ਤਰ੍ਹਾਂ ਸੜ ਕੇ ਸਵਾਹ ਹੋ ਗਈ। ਇਸ ਬਾਬਤ ਇੱਕ ਰਾਹਗੀਰ ਵੱਲੋਂ ਹੀ ਜਿਹੜੀ ਜਾਣਕਾਰੀ ਸਾਂਝੀ ਕੀਤੀ ਗਈ, ਉਸ ਵੱਲੋਂ ਇੱਕ ਵੀਡੀਓ ਬਣਾਈ ਗਈ, ਸੁਣੋ ਤੁਸੀਂ ਵੀ।
ਜੀ ਜਲੰਧਰ ਹੁਸ਼ਿਆਰਪੁਰ ਰੋਡ ਦੇ ਉੱਤੇ ਤਕਰੀਬਨ ਟਾਈਮ ਹੋ ਚੁੱਕਿਆ ਜੀ 7:15 ਵਜੇ ਦੇ ਆਸ-ਪਾਸ ਜਲੰਧਰ ਹੁਸ਼ਿਆਰਪੁਰ ਰੋਡ ਦੇ ਉੱਪਰ ਗੱਡੀ ਆ ਰਹੀ ਸੀਗੀ, ਰਾਮਾ ਮੰਡੀ ਤੋਂ ਹੁਸ਼ਿਆਰਪੁਰ ਜਾ ਰਹੀ ਸੀ ਗੱਡੀ। ਉਹਦੇ ਵਿੱਚ ਦੱਸਿਆ ਜਾ ਰਿਹਾ, ਜੇ ਲਾਗੇ ਜਾ ਕੇ ਲੋਕੀ ਆ ਜਿਹਨੇ ਇੱਕ ਦੋ ਹੋਰ ਜਾਣੇ ਨੇ ਦੇਖਿਆ, ਉਹ ਕਹਿੰਦੇ ਕਿ ਵਿੱਚ ਬੱਚੇ ਸੀਗੇ ਸ਼ਾਇਦ ਸਵਾਰ ਉਹਦੇ, ਤੇ ਚਾਲਕ ਜਿਹੜਾ ਸੀਗਾ ਚਲਾ ਰਿਹਾ ਸੀ ਬੰਦਾ, ਉਹਨੇ ਪਹਿਲਾਂ ਐਕਟਿਵਾ ਸਵਾਰ ਇੱਕ ਬਜ਼ੁਰਗ ਸੀਗੇ, ਉਮਰ ਹੋਣੀ ਉਹਨਾਂ ਦੀ ਘੱਟੋ ਘੱਟ 60 ਕੇ ਲੱਗ ਜਾ ਕੇ 60 65, ਉਹਨਾਂ ਨੂੰ ਟੱਕਰ ਮਾਰੀ ਆ ਤੇ ਬਜ਼ੁਰਗ ਬਿਲਕੁਲ ਬੇਸੁੱਧ ਆ, ਉਹਨਾਂ ਦੇ ਕਾਫੀ ਫ੍ਰੈਕਚਰ ਹੋਏ ਆ, ਡੂੰਘੇ ਫ੍ਰੈਕਚਰ ਹੋਏ ਆ ਤੇ ਲੱਗਦਾ ਨਹੀਂ ਹੈਗਾ ਕਿ ਉਹ ਬਚੇ ਹੋਣਗੇ ਕਿਉਂਕਿ ਬੋਲਦੇ ਨਹੀਂ ਪਏ ਸੀ ਕੁਛ। ਉਹਨਾਂ ਨੂੰ ਐਂਬੂਲੈਂਸ ਨੀਅਰ ਹਸਪਤਾਲ ਭੇਜ ਦਿੱਤਾ ਆ ਤੇ ਉਹ ਤੋਂ ਬਾਅਦ ਵੀ ਕਿ ਅੱਗੇ ਜਾ ਕੇ ਗੱਡੀ ਨੂੰ ਅੱਗ ਲੱਗ ਗਈ ਆ ਔਰ ਚਾਲਕ ਜਿਹੜਾ ਜੀ ਅਸੀਂ ਦੇਖਿਆ ਭੱਜ ਗਿਆ ਗੱਡੀ ਚੋਂ ਨਿਕਲ ਕੇ, ਉਹ ਆਪ ਭੱਜ ਗਿਆ ਆ। ਤੇ ਸ਼ਾਇਦ ਵਿੱਚ ਬੱਚੇ ਸੀਗੇ, ਬੱਚਿਆਂ ਦੀ ਮੁੜ ਕੇ ਚੀਕਾਂ ਦੀਆਂ ਆਵਾਜ਼ਾਂ ਆਈਆਂ, ਉਸ ਤੋਂ ਬਾਅਦ ਕੁਛ ਨਹੀਂ ਸੁਣਾਈ ਦਿੱਤਾ ਤੇ ਹੋਰ ਵੀ ਸ਼ਾਇਦ ਕਹਿੰਦੇ ਪਏ ਕਿ ਬੱਚੇ ਵਿੱਚ ਹੀ ਗੱਡੀ ਦੇ ਝੁਲਸ ਗਏ ਆ। ਬਹੁਤ ਜ਼ਿਆਦਾ ਗੱਡੀ ਨੂੰ ਅੱਗ ਲੱਗੀ ਹੋਈ ਆ ਰੋਡ ਦੇ ਉੱਪਰ ਹੀ ਬਿਲਕੁਲ, ਹੁਸ਼ਿਆਰਪੁਰ ਰੋਡ ਦੇ ਉੱਤੇ ਜੀ, ਰਾਮਾ ਮੰਡੀ ਤੋਂ ਅੱਗੇ ਜੀ।
ਇਹ ਖੌਫਨਾਕ ਤਸਵੀਰਾਂ ਜਲੰਧਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਰਾਮਾ ਮੰਡੀ ਦੇ ਹੁਸ਼ਿਆਰਪੁਰ ਰੋਡ ਨੂੰ ਜਾਂਦੀ ਸੜਕ ਤੇ ਨੰਗਲ ਸ਼ਾਮਾ ਰੋਡ ਤੇ।